ਵਾਰਗੁਰੂ ਜੀ ਚਾਹਾਲਾ ਵਾਰਗੁਰੂ ਜੀ ਕੀ ਫਤਿਹ ਦਾਸ ਜੁਤਿੰਦਰ ਸਿੰਘ ਭਗੂ ਸੂਬਾ ਪ੍ਰਧਾਨ ਪਾਵਰ ਕਾਮ ਆਊਟਸੋਰਸ ਸਪੋਰਟ ਬਿਲਿੰਗ ਮਿਲਟਰੀ ਇੰਦਰਾ ਜੁਨੀਅਨ ਬਿਜਲੀ ਬੋਰਡ ਤੇ ਗਰੁੱਪ ਸੱਣਾ ਲਗਾਇਆ ਹੈ ਸਮਝੀ ਨੂੰਗੇ ਈ ਮਾਮਲਾ ਜਿਹੜਾ ਜੀ ਮਿਲਟਰੀ ਇੰਦਰਾ ਦੀ ਹੜਤਾਲ ਹੈਗੀ ਆ ਉਹਨੂੰ ਅੱਜ 53 ਦਿਨ ਹੋ ਗਏ ਚੱਲਦੀ ਨੂੰ ਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਹੈੱਡ ਆਫਿਸ ਦੇ ਹੈੱਡ ਆਫਿਸ ਪਟਿਆਲਾ ਵੀ ਕਿ ਇਹ ਜਿਹੜਾ ਪੱਕਾ ਧਰਨਾ ਉਹ ਅੱਜ 23 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ। ਮਸਲਾ ਵੀ ਹੈ। ਮਸਲਾ ਇਹ ਹੈ ਜੀ ਜਿਸ ਤਰ੍ਹਾਂ ਜਿਹੜੇ ਆਊਟਸੋਰਸ ਮੀਟਰੀ ਡਰਾਮ ਵਿਭਾਗ ਨੇ ਰੱਖੇ ਹੋਏ ਆ ਉਹਨਾਂ ਨੂੰ ਪਿਛਲੇ 10-12 ਸਾਲਾਂ ਤੋਂ ਕੰਮ ਕਰਵਾਇਆ ਜਾ ਰਿਹਾ। ਉਹਨਾਂ ਨੂੰ ਬਹੁਤ ਹੀ ਘੱਟ ਤਨਖਾਹਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਵਰਕ ਆਰਡਰਾਂ ਦੇ ਵਿੱਚ ਤਾਂ ਤਨਖਾਹਾਂ ਜਿਹੜੀਆਂ ਉਹ ਜ਼ਿਆਦਾ ਸ਼ੋਅ ਕਰੀਆਂ ਹੋਈਆਂ। ਤੇ ਜਿਹੜੀਆਂ ਮੁਲਾਜ਼ਮਾਂ ਨੂੰ ਇਹਨਾਂ ਕੰਮਿਆਂ ਨੂੰ ਤਨਖਾਹ ਮਿਲਦੀ ਆ ਉਹ ਨਾ માત્ર ਹੀ ਤਨਖਾਹ ਮਿਲਦੀ ਆ। ਉਹਦੇ ਵਿੱਚ ਜਿਵੇਂ ਮੰਨ ਲਓ ਕਿਸੇ ਮਿਡਰੀ ਡਰ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਨੂੰ 4000 ਜਾਂ 5000 ਦੀ ਤਨਖਾਹ ਦਿੱਤੀ ਜਾਂਦੀ ਆ ਉਸ ਦੇ ਖਿਲਾਫ ਉਹ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਉਹਨੂੰ ਸੋਧ ਕਰਨ ਵਾਸਤੇ ਅਸੀਂ ਪਾਵਰ ਕਮਾਉਂ ਦੇ ਦਸਤਾਰ ਅੱਗੇ ਬੈਠੇ ਆ ਵੀ ਇਹਦੀ ਜਾਂਚ ਕਰੀ ਜਾਵੇ ਤੇ ਜਿਹੜੀ ਇਹ ਘੱਟ ਮਿਲਦੀ ਤਨਖਾਹ ਇਹਨੂੰ ਲਾਗੂ ਕਰਕੇ ਇਹਦਾ ਹੱਲ ਆ ਜਿਹੜਾ ਮਸਲੇ ਦਾ ਕਰਿਆ ਜਾਵੇ ਹਾਂਜੀ ਬਿਜਲੀ ਬੋਰਡ ਦੇ ਮੈਨੇਜਮੈਂਟ ਨਾਲ ਸਾਡੀਆਂ ਬਾਰ-ਬਾਰ ਮੀਟਿੰਗਾਂ ਹੋ ਰਹੀਆਂ ਪਰ ਕੋਈ ਵੀ ਲਿਖਤੀ ਹੈ ਜਿਹੜਾ ਹੱਲ ਉਹ ਪੱਕੇ ਤੌਰ ਤੇ ਨਹੀਂ ਹੋ ਰਿਹਾ ਇਹਦਾ ਇਸ ਕਰਕੇ ਜਿਹੜਾ ਧਰਨਾ ਉਹ ਲਗਾਤਾਰ ਚੱਲ ਰਿਹਾ ਆਪਣਾ ਹੋਰ ਵੀ ਇਹਨਾਂ ਤੋਂ ਹੋਰ ਤਾਂ ਸੀ ਸਰਕਾਰ ਨੂੰ ਇਹ ਮੈਸੇਜ ਲਾਉਣਾ ਚਾਹੁੰਦੇ ਆਂ ਵੀ ਭਗਵੰਤ ਮਾਨ ਜੀ ਨੇ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਤੇ ਸਾਡੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ ਨੇ ਇਹ ਵਾਅਦੇ ਕਰੇ ਸੀ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਨੌਜਵਾਨਾਂ ਨਾਲ ਕਿ ਜਦੋਂ ਸਾਡੀ ਸਰਕਾਰ ਬਣ ਜਾਂਦੀ ਆ ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗੂਗਾ ਜੇ ਅੱਜ ਆਪਾਂ ਦੇਖੀਏ ਤੁਸੀਂ ਬਿਜਲੀ ਬੋਰਡ ਦਾ ਦਫ਼ਤਰ ਆ ਜਿਹੜਾ ਉਹਦੇ ਅੱਗੇ ਧਰਨੇ ਪਰ ਧਰਨੇ ਲੱਗੇ ਹੋਏ ਆ ਅੱਜ ਤਿੰਨ ਧਰਨੇ ਚੱਲ ਰਹੇ ਆ ਇਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਲਾਜ਼ਮ ਆ ਜਿਹੜੇ ਇੱਥੇ ਸੜਕਾਂ 'ਤੇ ਬੈਠੇ ਆ ਸਰਕਾਰ ਕਹਿੰਦੀ ਸੀ ਧਰਨੇ ਨਹੀਂ ਲੱਗਣਗੇ ਪਰ ਮੈਨੂੰ ਲੱਗਦਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਗੱਲ ਆਉਣੀ ਚਾਹੀਦੀ ਆ ਵੀ ਭਾਈ ਜਿਹੜਾ ਤੁਸੀਂ ਕਹਿੰਦੇ ਧਰਨੇ ਨਹੀਂ ਲੱਗਣਗੇ ਤੇ ਇਹ ਧਰਨੇ ਪੰਜਾਬ ਆ ਜਿਹੜਾ ਉਧਰ ਲਿਆਂ ਦੀ ਧਰਤੀ ਬਣਾ ਕੇ ਛੱਡਦਾ ਤੁਸੀਂ ਤੇ ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਸਰਕਾਰ ਬਣ ਗਈ ਸਾਡਾ ਹਰਾ ਪੰਨਾ ਜਿਹੜਾ ਉਹ ਲੋਕਾਂ ਦੇ ਹੱਕਾਂ ਦੇ ਵਿੱਚ ਚੱਲੂਗਾ ਉਹ ਹੱਕਾਂ ਦੇ ਵਿੱਚ ਚੱਲ ਤਾਂ ਰਿਹਾ ਪਰ ਉਹ ਕੁੱਠੇ ਪਾਸੇ ਨੂੰ ਚੱਲ ਰਿਹਾ ਜਿਹੜੇ ਲੋਕ ਆਪਣੇ ਹੱਕਾਂ ਵਾਸਤੇ ਜਾਂਦੇ ਆਂ ਦਫ਼ਤਰਾਂ ਦੇ ਵਿੱਚ ਜਾਂ ਸਰਕਾਰ ਤੋਂ ਮੰਗਾਂ ਦੀ ਗੱਲ ਕਰਨੇ ਆ ਉਹਨਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਂਦਾ ਆ ਆਪਾਂ ਕਹਿੰਦੇ ਵੀ ਬਦਲਾਅ ਆਊਗਾ ਬਦਲਾਅ ਤਾਂ ਆਪੇ ਆ ਗਿਆ ਜਦੋਂ ਪਹਿਲਾਂ ਮੰਗਾਂ ਲੋਕ ਮਨਵਾਉਣ ਵਾਸਤੇ ਮੁਲਾਜ਼ਮ ਆਉਂਦੇ ਸੀ ਤਾਂ ਉਸ ਸਮੇਂ ਮੰਗਾਂ ਦਾ ਹੱਲ ਕਰਿਆ ਜਾਂਦਾ ਸੀ ਪਰ ਹੁਣ ਤਾਂ ਬਦਲਾਅ ਇਸ ਤਰ੍ਹਾਂ ਦਾ ਹੋ ਗਿਆ ਵੀ ਜਿਹੜਾ ਕੋਈ ਆਉਂਦਾ ਆਵਾਜ਼ ਚੱਕਦਾ ਉਹਦੀ ਨੌਕਰੀ ਤੇ ਉਹਨੂੰ ਟਰਮੀਨੇਟ ਕਰਕੇ ਘਰੋਂ ਤੋਰ ਦਿੰਦੇ ਆ ਦੇਖੋ ਜਿਆਦਾ ਜੀ ਅੰਨੀ ਸੰਧ ਦੇ ਵਿੱਚ ਸੇਹੀ ਦਿਨ ਹੋ ਗਿਆ ਲਗਾਤਾਰ ਕਿ ਮੈਨੂੰ ਲੱਗਦਾ ਹੈ ਕਿ ਸਰਕਾਰ ਕੋਈ ਨਿਕੰਨ ਨਹੀਂ ਲਾ ਰਹੀ ਜਿਖਮੀ ਚਾਉਂਦੇ ਦੇਖੋ ਜੀ ਜੇ ਸਰਕਾਰ ਦੀ ਧਿਆਨ ਦੇ ਵਿੱਚ ਹੋਵੇ ਆ ਇਹ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਹੋਣੇ ਚਾਹੀਦੇ ਆ ਇਨੇ ਦਿਨਾਂ ਤੋਂ ਲੰਬੇ ਲੰਬਾ ਜਿਹੜਾ ਉਹ ਘੋਲ ਚੱਲ ਰਿਹਾ ਇਨੇ ਦਿਨਾਂ ਤੋਂ ਲੰਬਾ ਸ਼ਿੰਗਾਰ ਚੱਲ ਰਿਹਾ ਜੇਕਰ ਸਰਕਾਰ ਦੇ ਧਿਆਨ ਚ ਹੋਵੇ ਜਾਂ ਸਰਕਾਰ ਲੋਕਾਂ ਵੱਲ ਦੇਖਦੀ ਹੋਵੇ ਕਿਉਂਕਿ ਜਦ ਭਗਵਾਨ ਤੁਮਨ ਸਾਹਿਬ ਜੀ ਕਹਿੰਦੇ ਸੀ ਕਿ ਭਾਈ ਮੈਂ ਚੁੱਲਿਆਂ ਦੀ ਅੱਗ ਨਹੀਂ ਬੁਝਣ ਦਊਗਾ ਮੈਂ ਪੰਜਾਬ ਦੇ ਚੁੱਲਿਆਂ ਦੇ ਵਿੱਚ ਲੋਕਾਂ ਦੇ ਚੁੱਲਿਆਂ ਦੀ ਅੱਗ ਨਹੀਂ ਬੁਝਣ ਦਊਗਾ ਅੱਜ ਭਗਵਾਨ ਤੁਮਨ ਜੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਪਹਿਲੀਆਂ ਸਰਕਾਰਾਂ ਚ ਤਾਂ ਚੁੱਲ੍ਹੇ ਮਾੜੇ ਮੋٹے ਧੁਖਦੇ ਰਹਿੰਦੇ ਤੇ ਪਰ ਅੱਜ ਦੇ ਸਮੇਂ ਚ ਕੀ ਹੋ ਗਿਆ ਤੁਸੀਂ ਤੁਹਾਡੀ ਸਰਕਾਰ 'ਚ ਤਾਂ ਜੇ ਕੋਈ ਮੰਗਾ ਮਨਵਾਉਣ ਆਂਦਾ ਉਹਦਾ ਚੁੱਲੇ ਦੀ ਅੱਗ ਤਾਂ ਛੱਡੋ ਚੁੱਲਾ ਵੀ ਢਾ ਦਿੱਤਾ ਜਾਂਦਾ ਤੁਹਾਡੇ ਵੱਲੋਂ